ਅੱਖੀਆਂ ਨੂੰ ਖੋਲ ਕੇਰਾਂ ਦੇਖ ਮੇਰੇ ਵੱਲ ਨੀ, ਪਾਇਆ ਜੋ ਸਵਾਲ ਤੈਨੂੰ ਕਰ ਉਹ ਹੱਲ ਨੀ। ਅੱਖੀਆਂ ਨੂੰ ਖੋਲ ਕੇਰਾਂ ਦੇਖ ਮੇਰੇ ਵੱਲ ਨੀ, ਪਾਇਆ ਜੋ ਸਵਾਲ ਤੈਨੂੰ ਕਰ ਉਹ ਹੱਲ ਨੀ। ਅੱਖ ਨਾਲ ਮੇਰੇ, ਅੱਖ ਨਾਲ ਅੱਖ ਮੇਰੇ ਹੁਣ ਤੂੰ ਮਿਲਾ ਲੈ ਨੀ। ਨਿਭਾਉਣਾ ਪਿਆਰ ਜੁਗਾਂ ਤੱਕ ਕਸਮ ਤੂੰ ਖਾ ਲੈ ਨੀ, ਨਿਭਾਉਣਾ ਪਿਆਰ ਜੁਗਾਂ ਤੱਕ ਕਸਮ ਤੂੰ ਖਾ ਲੈ ਨੀ। ਸਹੀ ਗੱਲ ਕਰਾਂ ਨਾ ਕਰਾਂ ਛੱਲ ਨੀ, ਸਹੀ ਗੱਲ ਕਰਾਂ ਨਾ ਕਰਾਂ ਛੱਲ ਨੀ। ਅੱਖੀਆਂ ਨੂੰ ਖੋਲ ਕੇਰਾਂ ਦੇਖ ਮੇਰੇ ਵੱਲ ਨੀ, ਅੱਖੀਆਂ ਨੂੰ ਖੋਲ ਕੇਰਾਂ ਦੇਖ ਮੇਰੇ ਵੱਲ ਨੀ। ਕੱਪੜੇ ਨਾ ਦੇਖ, ਕੱਪੜੇ ਨਾ ਦੇਖ, ਨਾ ਦੇਖ ਮੇਰੀ ਸ਼ਕਲ ਨੂੰ, ਸਿੱਧਾ ਸਾਦਾ ਪੇਂਡੂ ਲੱਗਾ ਦੇਖ ਮੇਰੀ ਅਕਲ ਨੂੰ। ਕੱਪੜੇ ਨਾ ਦੇਖ, ਦੇਖ ਮੇਰੀ ਸ਼ਕਲ ਨੂੰ, ਕੱਪੜੇ ਨਾ ਦੇਖ, ਨਾ ਦੇਖ ਮੇਰੀ ਸ਼ਕਲ ਨੂੰ, ਸਿੱਧਾ ਸਾਦਾ ਪੇਂਡੂ ਲੱਗਾ ਦੇਖ ਮੇਰੀ ਅਕਲ ਨੂੰ। ਲਈ ਤੂੰ ਪਛਾਣ ਮੈਨੂੰ ਮਿਲਿਆ ਜੇ ਕੱਲ੍ਹ ਨੀ। ਅੱਖੀਆਂ ਨੂੰ ਖੋਲ ਕੇਰਾਂ ਦੇਖ ਮੇਰੇ ਵੱਲ ਨੀ, ਅੱਖੀਆਂ ਨੂੰ ਖੋਲ ਕੇਰਾਂ ਦੇਖ ਮੇਰੇ ਵੱਲ ਨੀ, ਪਾਇਆ ਜੋ ਸਵਾਲ ਤੈਨੂੰ ਕਰ ਉਹ ਹੱਲ ਨੀ। ਮੈਂ ਨਾ ਗਾਇਕ, ਮੈਂ ਨਾ ਕੋਈ ਗਾਇਕ ਕੋਈ, ਮੈਂ ਨਾ ਕੋਈ ਗਾਇਕ ਨਾ ਹੀ ਗੀਤਕਾਰ ਹਾਂ, ਮੈਂ ਨਾ ਕੋਈ ਗਾਇਕ ਨਾ ਹੀ ਗੀਤਕਾਰ ਹਾਂ, ਲਿਖ ਗਾਉਂਦਾ ਤਾਂ ਹੀ ਤੈਨੂੰ ਕਰਦਾ ਪਿਆਰ ਹਾਂ। ਮੈਂ ਨਾ ਕੋਈ ਗਾਇਕ, ਮੈਂ ਨਾ ਕੋਈ ਗਾਇਕ ਨਾ ਹੀ ਗੀਤਕਾਰ ਹਾਂ, ਲਿਖ ਗਾਉਂਦਾ ਤਾਂ ਹੀ ਤੈਨੂੰ ਕਰਦਾ ਪਿਆਰ ਹਾਂ। ਕਦੇ ਤਾਂ ਕਰੇਂਗੀ ਯਾਦ ਕਹੀ ਮੇਰੀ ਗੱਲ ਨੀ, ਕਦੇ ਤਾਂ ਕਰੇਂਗੀ ਕਦੇ ਤਾਂ ਕਰੇਂਗੀ ਯਾਦ ਕਹੀ ਮੇਰੀ ਗੱਲ ਨੀ। ਅੱਖੀਆਂ ਨੂੰ ਖੋਲ ਕੇਰਾਂ ਦੇਖ ਮੇਰੇ ਵੱਲ ਨੀ, ਅੱਖੀਆਂ ਨੂੰ ਖੋਲ ਕੇਰਾਂ ਦੇਖ ਮੇਰੇ ਵੱਲ ਨੀ। ਹੂੰ ਚਿੰਤਾ ਨਾ ਕਰੀਂ, ਚਿੰਤਾ ਨਾ ਕਰੀਂ ਰੋਜ਼ਗਾਰ ਦੀ, ਚਿੰਤਾ ਨਾ ਕਰੀਂ ਰੋਜ਼ਗਾਰ ਦੀ, ਬੁਟੀਕ ਖੁੱਲ੍ਹਵਾਉਣਾ ਏ। ਚਿੰਤਾ ਨਾ ਕਰੀਂ ਰੋਜ਼ਗਾਰ ਦੀ, ਬੁਟੀਕ ਖੁੱਲ੍ਹਵਾਉਣਾ ਏ। ਉੱਪਲ ਬੁਟੀਕ ਦਾ, ਉੱਪਲ ਬੁਟੀਕ ਦਾ ਬੋਰਡ ਸੰਗਰੂਰ ਵੀ ਲਗਾਉਣਾ ਏ। ਉੱਪਲ ਬੁਟੀਕ ਦਾ ਬੋਰਡ ਸੰਗਰੂਰ ਵੀ ਲਗਾਉਣਾ ਏ। ਭੱਜਾ ਆਊ ਦੇਖੀਂ ਗਾਇਕ, ਭੱਜਾ ਆਊ ਦੇਖੀਂ ਕਿੱਦਾਂ ਗਾਹਕ ਤੇਰੇ ਵੱਲ ਨੀ। ਅੱਖੀਆਂ ਨੂੰ ਖੋਲ ਕੇਰਾਂ ਦੇਖ ਮੇਰੇ ਵੱਲ ਨੀ, ਅੱਖੀਆਂ ਨੂੰ ਖੋਲ ਕੇਰਾਂ ਦੇਖ ਮੇਰੇ ਵੱਲ ਨੀ, ਅੱਖੀਆਂ ਨੂੰ ਖੋਲ ਕੇਰਾਂ ਦੇਖ ਮੇਰੇ ਵੱਲ ਨੀ।